ਦੁਨੀਆ ਭਰ ਦੇ ਵਿੱਚ ਬੜੇ ਮਾਣ ਨਾਲ ਮੰਨਿਆ ਜਾ ਰਿਹਾ ਸੀ ਕਿ ਦੁਨੀਆ, ਕਹਿਣ ਦਾ ਭਾਵ ਕਿ ਇੱਕ ਪਿੰਡ ਬਣ ਚੁੱਕੀ ਹੈ, ਗਲੋਬਲ ਪਿੰਡ। ਪਰੰਤੂ ਅੱਜ ਇੱਕ ਅਜਿਹੀ ਤਕਨੀਕ ਨੇ, ਇੱਕ ਤਕਨੀਕ ਨੇ ਅਜਿਹਾ ਸਾਰਾ ਦੁਨੀਆ ਦਾ ਜਿਹੜਾ ਭਰਮ ਭੁਲੇਖਾ ਉਹ ਕੱਢ ਦਿੱਤਾ। ਕਹਿਣ ਦਾ ਭਾਵ ਕਿ Microsoft ਦੇ ਸਰਵਰ ਦੇ ਵਿੱਚ ਤਕਨੀਕੀ ਲਿਹਾਜ਼ ਦੀ ਅੱਜ ਇੱਕ ਅਜਿਹੀ ਨੁਕਸ ਦੀ ਚੰਗਿਆੜੀ ਬਲੀ ਕਿ ਦੁਨੀਆ ਥੰਮ ਗਈ, ਦੁਨੀਆ ਰੁਕ ਗਈ। ਅਮਰੀਕਾ ਤੋਂ ਲੈ ਕੇ ਆਸਟ੍ਰੇਲੀਆ ਤੱਕ ਇਹ ਅਸਰ ਪਿਆ। ਕਿਹੜੇ ਕਿਹੜੇ ਪਾਸੇ ਅਸਰ ਆ, ਮਨੁੱਖਤਾ ਦੇ ਜਿਹੜੇ ਮਾਮਲੇ ਸਨ ਕਿਵੇਂ ਉਹ ਅੱਧ ਵਿਚਾਲੇ ਖੜ ਗਏ। ਕਹਿਣ ਦਾ ਭਾਵ ਕਿ ਦੁਨੀਆ ਇੱਕ ਵਾਰ ਖੜੀ ਖੜੀ ਪ੍ਰਤੀਤ ਹੋਈ। ਅਜਿਹਾ ਸਾਰਾ ਮਾਹੌਲ ਕਿਵੇਂ ਰਿਹਾ ਤੇ ਕਿਹੜੀ ਤਕਨੀਕ ਸੀਗਾ, ਕਿਹੜੇ ਕਾਰਨ ਬਣੇ ਜਿਹੜੇ ਇਹ ਸਾਰਾ ਕੁਝ ਅੱਜ ਸਾਹਮਣੇ ਆਇਆ। ਇਸ ਖਾਸ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਸ਼ੁਕਰੀਆ ਪਿੰਟੂ ਸਾਹਿਬ, ਸਤਿ ਸ੍ਰੀ ਅਕਾਲ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਦੋਂ ਪੁਰਾਣੇ ਸਮੇਂ ਮਨੁੱਖਤਾ ਨੇ ਅੱਗੇ ਪੈਰ ਵਧਾਏ ਸਭਿਅਤਾ ਦੇ ਵੱਲ, ਤਾਂ ਪਿੰਡ ਬਣਨੇ ਸ਼ੁਰੂ ਹੋਏ। ਪਿੰਡਾਂ ਤੋਂ ਬਾਅਦ ਜਿਹੜਾ ਤੋਰਾ ਫੇਰਾ ਸੀ ਉਹ ਪਗਡੰਡੀਆਂ ਬਣੀਆਂ। ਇੱਕ ਪਗਡੰਡੀ ਦੂਜੇ ਪਿੰਡ ਨਾਲ ਪਗਡੰਡੀ ਜੁੜੀ, ਇੱਕ ਰਾਹ ਬਣੇ। ਰਾਹ ਤੋਂ ਬਾਅਦ ਫਿਰ ਉਹ ਪਹੇ ਬਣੇ, ਪਹੀਆਂ ਬਣੀਆਂ, ਸੜਕਾਂ ਬਣੀਆਂ, ਫਿਰ ਜੀਟੀ ਰੋਡ ਬਣੇ, ਸ਼ਹਿਰ ਬਣੇ, ਦੁਨੀਆ ਅੱਗੇ ਵਧਣ ਲੱਗੀ। ਫਿਰ ਹਵਾਈ ਉਡਾਣਾਂ ਦਾ ਯੁੱਗ ਆਇਆ, ਦੁਨੀਆ ਉੱਡਣ ਲੱਗੀ। ਇੰਟਰਨੈਟ ਦਾ ਯੁੱਗ ਆਇਆ, ਹਵਾਈ ਜਹਾਜ਼ ਬਹੁਤ ਉੱਚੀ ਉੱਡਣ ਲੱਗੇ। ਦੁਨੀਆ ਦੀ ਜਿਹੜੀ ਉਡਾਰੀ ਸੀ ਉਹ ਵੀ ਬਹੁਤ ਉੱਚੀ ਹੋ ਗਈ। ਇੱਕ ਵੱਡਾ ਮਾਣ ਸੀ ਕਿ ਦੁਨੀਆ ਹੁਣ ਇੱਕ ਪਿੰਡ ਬਣ ਗਈ ਹੈ। ਪਰੰਤੂ ਅੱਜ ਇੱਕ ਛੋਟੀ ਜਿਹੀ ਘਟਨਾ ਨੇ ਜਿਹੜੀਆਂ ਉਹ ਮਾਮਲੇ ਸਨ, ਪੁਰਾਣਾ ਮਾਹੌਲ ਪਗਡੰਡੀਆਂ ਵਾਲਾ, ਉੱਥੇ ਲਿਆ ਖੜਿਆ ਦੁਨੀਆ ਨੂੰ। ਇੱਕ ਵਾਰ ਦੁਨੀਆ ਰੁਕ ਗਈ, ਬਹੁਤ ਕੁਝ ਰੁਕਿਆ ਰਿਹਾ। ਡਾਕਟਰ ਸਾਹਿਬ ਦੱਸਿਓ ਕਿ ਇਹ ਅਜਿਹਾ ਸਾਰਾ ਮਾਹੌਲ ਕਿਵੇਂ ਉੱਠਿਆ, ਕਿਵੇਂ ਕਿਵੇਂ ਰਿਹਾ, ਕਿਵੇਂ ਅੱਜ ਦੁਨੀਆ ਨਿਭੀ। ਕਹਿਣ ਦਾ ਭਾਵ ਕਿ ਇੱਕ ਬੜੇ ਵੱਡੇ ਅਸਰ ਹੇਠ ਰਹੀ ਦੁਨੀਆ, ਬੜੇ ਖਤਰੇ ਭਰੇ ਮਾਹੌਲ ਦੇ ਵਿੱਚ। ਜੀ
ਪਿੰਟੂ ਸਾਹਿਬ, ਤੁਸੀਂ ਬਿਲਕੁਲ ਠੀਕ ਕਹੀ ਹੈ ਗੱਲ ਕਿ ਜਿਉਂ-ਜਿਉਂ ਅਸੀਂ ਕੁਦਰਤੀ ਜਿਹੜਾ ਜੀਵਨ ਸੀ ਉਹਦੇ ਤੋਂ ਅੱਗੇ ਆਉਂਦੇ ਗਏ ਤਾਂ ਅਸੀਂ Technology ਡਿਵੈਲਪ ਕਰ ਲਈ ਬਹੁਤ ਸਾਰੀ, ਔਰ Technology ਤੇ ਅਸੀਂ ਡਿਪੈਂਡੈਂਟ ਹੁੰਦੇ ਚਲੇ ਗਏ।
ਹੂੰ ਜੀ।
ਹੁਣ ਵੱਡੇ ਵੱਡੇ ਇਨਕਲਾਬ ਆਏ, ਅਸੀਂ ਪਸ਼ੂਆਂ ਨੂੰ ਆਪਣੇ ਅਧੀਨ ਕਰ ਲਿਆ, ਘੋੜਿਆਂ ਦੇ ਉੱਪਰ ਫੌਜਾਂ ਚੜ੍ਹਨ ਲੱਗ ਗਈਆਂ, ਫਿਰ ਪਹੀਏ ਦੀ ਖੋਜ ਹੋਈ, ਫਿਰ ਰੱਥ ਆ ਗਏ, ਹੌਲੀ ਹੌਲੀ ਫਿਰ ਇੰਜਣ ਆ ਗਏ, ਕਰਦੇ ਕਰਾਉਂਦੇ ਅਸੀਂ ਮਤਲਬ ਕੰਪਿਊਟਰ ਯੁੱਗ 'ਚ ਸਿਕਸਟੀਜ਼ ਤੋਂ ਬਾਅਦ ਆ ਗਏ। ਕੰਪਿਊਟਰ ਯੁੱਗ ਦਾ ਅਸਲ ਦੇ ਵਿੱਚ ਸਭ ਤੋਂ ਵੱਡਾ ਕੰਮ ਇਹ ਵੀ ਸਾਡੇ ਮਨ ਦੇ ਜਿਹੜੇ ਫੰਕਸ਼ਨ ਨੇ ਉਹ ਕੰਪਿਊਟਰ ਨੇ ਅਡੋਪਟ ਕਰ ਲਏ, ਅਸੀਂ ਉਹਦੇ ਉੱਪਰ ਕਰ ਲੈਂਦੇ ਹਾਂ। ਦੂਜੀ ਚੀਜ਼ ਸਾਡੀ ਹਮੇਸ਼ਾ ਸੰਘਰਸ਼ ਹੀ ਰਿਹਾ ਜਿਹੜਾ Science ਦਾ ਖਾਸ ਕਰਕੇ, ਉਹ ਇਹ ਕਿ ਸਪੇਸ ਤੇ ਟਾਈਮ ਦੇ ਦੋ ਲਿਮਿਟ ਸਾਡੇ ਤੇ ਲੱਗੀਆਂ ਹੋਈਆਂ ਨੇ।
ਹੂੰ
ਕਿ ਟਾਈਮ ਨੂੰ ਘਟਾਇਆ ਜਾਵੇ, ਸਪੀਡ ਵਧਾਈ ਜਾਵੇ ਤੇ ਸਪੇਸ ਹੈ ਜਿਹੜਾ ਉਹਨੂੰ ਅਸੀਂ ਛੋਟਾ ਕਰ ਲਈਏ। ਅਸੀਂ ਉਹ ਕਰ ਵੀ ਲਿਆ। ਮਤਲਬ ਅਸੀਂ ਕਿੱਥੇ ਜਿੱਥੇ ਕਦੇ ਚਿੱਠੀ ਹੋਈ ਮਹੀਨਿਆਂ 'ਚ ਪਹੁੰਚਦੀ ਸੀ, ਤਾਂ ਹੁਣ ਇੱਕ ਕਲਿੱਕ ਆਫ ਬਟਨ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਗੱਲ ਫੈਲ ਜਾਂਦੀ ਹੈ।
ਹੂੰ ਹੂੰ ਜੀ।
ਸਫ਼ਰ ਤੁਸੀਂ ਉਸੇ ਤਰੀਕੇ ਨਾਲ ਕਰ ਸਕਦੇ ਹੋ, ਪਹਿਲਾਂ ਨਾਲੋਂ ਜਹਾਜ਼ ਵੱਧ ਗਏ, ਸਾਰਾ ਕੁਝ ਹੋ ਗਿਆ। ਪਰ ਜਿਹੜੀ ਇਹ Technology ਤੇ ਡਿਪੈਂਡੈਂਸ ਹੈ, ਇਹ ਖਤਰਿਆਂ ਤੋਂ ਖਾਲੀ ਨਹੀਂ ਹੈ।
ਹੂੰ
ਇੱਕ ਬਹੁਤ ਵੱਡੇ ਵਿਦਵਾਨ ਹੋਏ, ਉਹਨਾਂ ਨੇ ਕਿਤਾਬ ਹੀ ਲਿਖੀ ਸੀ ਰਿਸਕ ਸੁਸਾਇਟੀ, ਅਸੀਂ ਪੜ੍ਹਾਉਂਦੇ ਵੀ ਰਹੇ ਹਾਂ ਕਿ ਜਿਉਂ-ਜਿਉਂ ਮਾਡਰਨਾਈਜੇਸ਼ਨ ਹੋ ਰਹੀ ਤੇ ਰਿਸਕ ਬਹੁਤ ਵੱਧਦਾ ਜਾ ਰਿਹਾ।
ਹੂੰ ਜੀ।
ਨਹੀਂ ਅਸੀਂ ਡਿਪੈਂਡੈਂਸ ਕਿਸੇ ਹੋਰ ਚੀਜ਼ ਦੇ ਉੱਪਰ ਕਰ ਲਾਂਗੇ ਤਾਂ ਉਹਦੇ 'ਚ ਰਿਸਕ ਹੋਣਗੇ। ਹੁਣ ਗੱਡੇ ਦਾ ਕੀ ਐਕਸੀਡੈਂਟ ਹੋਊਗਾ? ਜੇ ਗੱਡੇ ਦਾ ਐਕਸੀਡੈਂਟ ਵੀ ਹੋ ਜਾਵੇ, ਉਹ 'ਚ ਮੌਤ ਤਾਂ ਨਹੀਂ ਨਾ ਹੋ ਸਕਦੀ ਕਮ ਸੇ ਕਮ।
ਹੂੰ ਹੂੰ ਜੀ ਜੀ।
ਪਹਿਲੀ ਗੱਲ ਤਾਂ ਦੋ ਗੱਡੇ ਭਿੜਨਗੇ ਹੀ ਨਹੀਂ। ਪਰ ਹੁਣ ਇਹ ਹੈ ਵੀ ਜਦੋਂ ਅਸੀਂ ਮਤਲਬ ਡੇਢ ਸੌ, ਦੋ ਸੌ, ਤਿੰਨ ਸੌ ਦੀ ਸਪੀਡ ਤੇ ਗੱਡੀਆਂ ਚਲਾਉਂਦੇ ਹਾਂ, ਮੋਟਰਸਾਈਕਲ, ਤਾਂ ਫਿਰ ਬੰਦਾ ਵੀ ਲੱਭਣਾ ਔਖਾ ਹੋ ਜਾਂਦਾ ਐਕਸੀਡੈਂਟ ਤੋਂ ਬਾਅਦ ਵੀ ਉਹਦਾ ਕਿਹੜਾ ਪੁਰਜਾ ਕਿੱਥੇ ਗਿਰਿਆ। ਸੋ ਇਹ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ ਫਰਕ ਤਾਂ ਪਾਉਣਾ ਹੀ ਹੈ, ਪਰ ਆਉਣ ਵਾਲੇ ਸਮੇਂ 'ਚ ਵੀ ਪਊਗਾ।
ਹੂੰ
ਅੱਜ ਜਿਹੜੀ ਨਵੀਂ ਚੀਜ਼ ਇੰਟਰਸਟਿੰਗ ਜਿਹੜੀ ਹੋਈ, ਉਹ ਕਿ Microsoft ਨੇ ਕੋਈ ਕੰਟੈਂਟ ਅਪਲੋਡ ਕੀਤਾ ਸੀ, ਜਿਹੜਾ ਉਹਨਾਂ ਦੀ ਟਰਮੀਨੋਲੋਜੀ, ਕੰਪਿਊਟਰ ਦੀ ਟਰਮੀਨੋਲੋਜੀ ਬੜੀ ਦਿਲਚਸਪ ਹੁੰਦੀ ਹੈ, ਉਹ ਸਿੱਧੀ ਗੱਲ ਨੂੰ ਵੀ ਇਸ ਤਰ੍ਹਾਂ ਕਹਿੰਦੇ ਨੇ ਵੀ ਬੰਦੇ ਦੇ ਸਮਝ ਨਾ ਆਵੇ।
ਹੂੰ ਜੀ। ਜੀ।
ਉਹਨਾਂ ਨੇ ਕੋਈ ਕੰਟੈਂਟ ਅਪਲੋਡ ਕੀਤਾ ਸੀ, ਕੋਈ ਨਵੀਂ ਚੀਜ਼, ਨਵਾਂ ਪੁਰਜਾ ਪਾਇਆ ਹੋਣਾ, ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਸੌਫਟਵੇਅਰ ਦਾ ਨਵਾਂ ਪੁਰਜਾ ਪਾਇਆ, ਆਮ ਭਾਸ਼ਾ 'ਚ ਕਹੀਏ।
ਹੂੰ ਹੂੰ
ਉਹਨੇ ਐਸੀ ਗੜਬੜ ਕਰੀ ਕਿ ਉਹਦੀ ਮਾਲ ਫੰਕਸ਼ਨਿੰਗ ਹੋ ਗਈ, ਕੰਮ ਰੁਕ ਗਿਆ ਸਾਰਾ। ਉਹਦੇ ਉੱਪਰ ਜਿਹੜੇ ਯੂਜ਼ ਕਰ ਰਹੇ ਸੀ ਉਹਨਾਂ ਦੇ ਉਸ ਸੌਫਟਵੇਅਰ ਨੂੰ, ਏਅਰਲਾਈਨਸ ਨੇ ਜਿਹੜੀਆਂ ਠੁੱਸ ਹੋ ਗਈਆਂ, ਮੈਸੇਜ ਚੜ੍ਹਨੋਂ ਹਟ ਗਏ, ਖਤਮ ਹੋ ਗਏ। ਇਵੇਂ ਐਮਰਜੈਂਸੀ ਸਰਵਿਸਿਜ਼, ਹਸਪਤਾਲ, ਬੈਂਕਾਂ, ਵੈਸਟ ਦੇ ਵਿੱਚ ਅਮਰੀਕਾ, ਆਸਟ੍ਰੇਲੀਆ 'ਚ ਤਾਂ ਲਗਭਗ ਸਾਰਾ ਕੰਮ ਕਰ ਗਿਆ। ਸਾਡੇ ਤਾਂ ਫਟਾਫਟ ਏਅਰਲਾਈਨਸ ਵਾਲਿਆਂ ਨੇ ਦੱਸਣਾ ਸ਼ੁਰੂ ਕਰਤਾ, ਮੈਸੇਜ ਪਾਉਣੇ ਸ਼ੁਰੂ ਕਰਤੇ ਕਿ ਭਾਈ ਸਾਡਾ ਇਹ ਕੰਮ ਨਹੀਂ ਕਰ ਰਿਹਾ, ਇਸ ਕਰਕੇ ਉਹ ਗਰਾਊਂਡ ਹੋ ਗਈਆਂ, ਉੱਡ ਨਹੀਂ ਸਕਦੇ ਉਹ ਤੋਂ ਬਿਨਾਂ।
ਹੂੰ
ਸੋ ਇਹ ਬੜੀ ਵੱਡੀ ਇੱਕ ਹਿਲਜੁਲ ਹੋ ਗਈ। ਪਹਿਲਾਂ ਇਹ ਲੱਗਿਆ ਕਿ ਸ਼ਾਇਦ Cyber Attack ਹੈ ਕੋਈ।
ਹੂੰ ਜੀ।
Cyber Attack ਮਤਲਬ ਇਹ ਹੁੰਦਾ ਵੀ ਕਿਸੇ ਹੋਰ ਨੇ ਸਾਡਾ ਸਿਸਟਮ ਹੈਕ ਕਰਕੇ ਉਹਦੇ 'ਚ ਕੋਈ ਗੜਬੜ ਕਰਤੀ।
ਹੂੰ
ਉਹ ਵੀ ਇੱਕ ਬਹੁਤ ਵੱਡਾ ਏਰੀਆ ਹੈ, ਬੜਾ ਯੁੱਧ ਵਾਲਾ ਕੰਮ ਹੈ, ਉਹ ਵੀ ਆਮ ਬੰਦੇ ਨੂੰ ਨਹੀਂ ਪਤਾ ਲੱਗਦਾ। ਪਰ ਉਹ ਫਿਰ ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਵੀ ਸਾਡਾ ਹੀ ਅਸੀਂ ਕੰਟੈਂਟ ਅਪਲੋਡ ਕਰਿਆ ਸੀ।
ਹੂੰ
ਜਿਹੜੀਆਂ ਉਹਦੀਆਂ ਸਰਵਿਸਿਜ਼ ਨੇ ਉਹਨੂੰ ਕਲਾਊਡ ਆਊਟੇਜ ਕਹਿੰਦੇ ਨੇ। ਉਹ ਕਲਾਊਡ ਦਾ ਮਤਲਬ ਅਸਲ 'ਚ ਮੋਟੇ ਤੌਰ 'ਤੇ ਇਹ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਕੰਪਿਊਟਰ ਦੀ ਬਜਾਏ ਸਾਈਬਰ ਸਪੇਸ ਦੇ ਵਿੱਚ ਸਟੋਰ ਕਰਦੇ ਹਾਂ, ਉੱਥੋਂ ਹੀ ਆਪਰੇਟ ਹੋ ਜਾਂਦੀਆਂ ਨੇ ਉਹ ਅਸਲ ਦੇ ਵਿੱਚ। ਸਾਈਬਰ ਸਪੇਸ ਕਿਸਮ ਦਾ ਉਹ ਕਲਾਊਡ ਆਊਟੇਜ ਹੈ ਜਿਹੜੀ ਉਹ ਮਾਲ ਫੰਕਸ਼ਨਿੰਗ ਕਰਨ ਲੱਗ ਗਈ।
ਹੂੰ ਹੂੰ
ਜਿਸ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਸੀਗਾ ਉਹਦਾ ਵੀ ਨਾਮ ਬੜਾ ਇੰਟਰਸਟਿੰਗ ਹੈ, ਉਹ ਕਰਾਊਡ ਸਟ੍ਰਾਈਕ ਉਹਦਾ ਨਾਮ ਹੈ। ਜਾਰਜ ਮੂਰ ਤੋਂ ਚੇਅਰਮੈਨ ਨੇ ਕੈਲੀਫੋਰਨੀਆ ਸੈਨ ਹੋਜ਼ੇ ਦੇ, ਤੇ ਉਹਨਾਂ ਕੋਲ ਸਾਈਬਰ ਸਿਕਿਉਰਿਟੀ ਦੇ ਇੰਚਾਰਜ ਉਹ ਨੇ ਅਸਲ ਦੇ ਵਿੱਚ।
ਹੂੰ ਜੀ।
ਉਹਨਾਂ ਦੀ ਮੈਂ ਇੰਟਰਵਿਊ ਸੁਣ ਰਿਹਾ ਸੀ ਕਿ ਉਹ ਕਹਿੰਦੇ ਜੀ ਇਹ ਛੋਟੀ ਜਿਹੀ ਕੋਈ ਮਤਲਬ ਗੱਲ ਹੋਈ ਹੈ, Cyber Attack ਨਹੀਂ ਹੈ। ਤੇ ਉਹ ਜਿਹੜੀ ਐਂਕਰ ਹੈ ਉਹ ਪੁੱਛ ਰਹੀ ਸੀਗੀ ਕਿ are you sure ਕਿ Cyber Attack ਨਹੀਂ ਹੈ, ਸਾਰੀਆਂ ਬੈਂਕਾਂ ਬੰਦ ਹੋ ਗਈਆਂ ਨੇ, ਏਅਰਲਾਈਨਸ ਗਰਾਊਂਡ ਹੋ ਗਈਆਂ ਨੇ, ਮਤਲਬ ਜਿਹੜੇ ਐਰੋਪਲੇਨ ਤੇ ਐਮਰਜੈਂਸੀ ਸਰਵਿਸਿਜ਼ ਨਹੀਂ, ਲੋਕ ਮਤਲਬ ਸਾਰੀ ਜ਼ਿੰਦਗੀ ਹਿੱਲ ਗਈ ਹੈ, ਤੁਸੀਂ ਕਹਿ ਰਹੇ ਹੋ ਕਿ ਮਾਈਨਰ ਜਿਹੀ ਗੱਲ ਹੈ, ਬਾਹਰੋਂ ਕੋਈ ਅਟੈਕ ਨਹੀਂ ਹੋਇਆ, ਐਡਾ ਵੱਡਾ ਇੰਪੈਕਟ ਕਿਵੇਂ ਹੋ ਗਿਆ ਇਹਦਾ ਫਿਰ?
ਹੂੰ ਹੂੰ ਹੂੰ
ਉਹਨੇ ਵਿਚਾਰੇ ਨੇ ਦੋ ਤਿੰਨ ਵਾਰੀ ਪਾਣੀ ਪੀਤਾ ਜਵਾਬ ਦੇਣ ਤੋਂ ਪਹਿਲਾਂ, ਦਿਖ ਰਹੀ ਸੀ ਉਹਦੀ ਹਾਲਾਤ ਪਤਲੀ, ਕਿਉਂਕਿ ਅਜੇ ਤੱਕ ਵੀ ਉਹਨਾਂ ਨੂੰ ਸਮਝ ਨਹੀਂ ਆਈ।
ਹੂੰ ਅੱਛਾ ਜੀ।
ਉਹ ਕਹਿੰਦੇ
ਹਾਲੇ ਸਾਰਾ ਮਤਲਬ ਉਸ ਕਦਰ ਸਮਝਿਆ ਨਹੀਂ ਮੈਟਰ ਕਿ ਅਸੀਂ ਫਿਰ ਕਿ ਖਤਰੇ ਦੇ ਮੋੜ ਹਾਲੇ ਬਾਕੀ ਬਕਾਇਆ ਹੋਇਆ
ਅਜੇ ਮੁੱਕਿਆ ਨਹੀਂ ਕੰਮ, ਅਜੇ ਅਜੇ ਮੁੱਕਿਆ ਨਹੀਂ ਹੈ। ਉਹ ਕਹਿੰਦਾ ਵੀ ਸਾਡੇ ਹਜ਼ਾਰਾਂ ਹੀ ਬੰਦੇ ਲੱਗੇ ਹੋਏ ਨੇ, ਬਹੁਤ ਹੀ ਕੰਪਲਿਕੇਟਡ ਸਿਸਟਮ ਹੈਗਾ, ਸਾਡੇ ਜਿਹੜੇ ਐਡਵਰਸਰੀ ਨੇ ਅਸੀਂ ਉਹਨਾਂ ਤੋਂ ਅੱਗੇ ਰਹਿੰਦੇ ਹਾਂ। ਹੁਣ ਐਡਵਰਸਰੀ ਪਤਾ ਨਹੀਂ ਕੌਣ ਨੇ, ਵਾਰ-ਵਾਰ ਉਹਨੇ ਤਿੰਨ ਚਾਰ ਵਾਰ ਇਹ ਲਫ਼ਜ਼ ਵਰਤੇ। ਇਹਦਾ ਮਤਲਬ ਕੰਪੀਟੀਸ਼ਨ ਵੀ ਚੱਲ ਰਿਹਾ ਇਹਦੇ ਵਿੱਚ, ਰਿਸਰਚ ਦਾ ਕਹਿ ਲਓ ਜਾਂ ਹੋਰ ਦਾ ਕਹਿ ਲਓ, ਪਰ ਇਹਨੂੰ ਰੂਲ ਆਊਟ ਨਹੀਂ ਕਰ ਸਕਦੇ ਵੀ ਇਹਦੇ 'ਚ ਕੋਈ ਸੈਬੋਟਾਜ ਵੀ ਹੋਇਆ ਹੋਵੇ ਥੋੜ੍ਹਾ ਬਹੁਤ, ਜਿਹੜਾ ਉਹ ਕਹਿ ਨਹੀਂ ਸੀ ਰਿਹਾ ਅਜੇ, ਕਿਉਂਕਿ ਅਜੇ ਪਤਾ ਹੀ ਨਹੀਂ ਲੱਗਿਆ ਉਹਨੂੰ ਹੋਇਆ ਕੀ ਹੈ ਇਨਫੈਕਟ।
ਹੂੰ
ਪਰ ਉਹ ਅਸੈਸ ਇਹ ਕਰ ਰਹੇ ਨੇ ਕਿ ਕੋਈ ਉਹਨਾਂ ਦਾ ਆਪਣਾ ਹੀ ਕੋਈ ਗਲਤ ਮਲਤ ਬਟਨ, ਜਿਵੇਂ ਆਪਾਂ ਪੰਜਾਬੀ 'ਚ ਸਿੱਧੇ ਭਾਸ਼ਾ 'ਚ ਕਹੀਏ ਵੀ ਗਲਤ ਮਲਤ ਬਟਨ ਦੱਬਿਆ ਗਿਆ, ਜਾਂ ਉਹਨਾਂ ਤੋਂ ਜਿਹੜੀ ਚੀਜ਼ ਉਹਨਾਂ ਨੇ ਪਾਉਣੀ ਸੀ, ਕਈ ਵਾਰੀ ਆਪਾਂ ਚਾਹ ਪਾਉਣ ਲੱਗੇ ਦੁੱਧ ਦੇ ਵਿੱਚ ਲੱਸੀ ਉਹ ਪਾ ਦਿੰਦੇ ਹਾਂ, ਮਤਲਬ ਉਹ ਉਸ ਤਰ੍ਹਾਂ ਦਾ ਕੁਝ ਹੋ ਗਿਆ ਕਿਸੇ ਤੋਂ, ਮਤਲਬ ਪਰ ਉਹ ਕੋਈ ਕੋਈ ਕਲੈਰਿਟੀ ਨਹੀਂ ਸੀ ਉਹਨੂੰ।
ਹੂੰ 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 ਗੋਰਿਆਂ ਕੋਲੋਂ ਖਾਧੀ ਪੀਤੀ ਚ ਨਾ ਕੁਛ ਹੋ ਗਿਆ ਹੋਵੇ।
ਆਮ ਸ਼ਬਦਾਂ 'ਚ ਆਮ ਸ਼ਬਦਾਂ 'ਚ ਆਪਾਂ ਨਹੀਂ ਸਮਝਾ ਸਕਦੇ, ਮਤਲਬ ਉਹਨਾਂ ਦੀ ਟਰਮੀਨੋਲੋਜੀ ਹੈ ਜਿਹੜੀ ਕਰਾਊਡ ਸਟ੍ਰਾਈਕ ਦੀ।
ਜੀ ਹਾਂ ਜੀ। ਹੂੰ
ਉਹ ਕਹਿੰਦੇ ਸਾਡਾ ਜੀ ਮਤਲਬ ਕੋਈ ਕੰਟੈਂਟ ਜਿਹੜੀ ਅਪਲੋਡਿੰਗ ਸੀ ਉਹਦੇ 'ਚ ਗੜਬੜ, ਜਿਹਦੇ ਨਾਲ ਉਹਨਾਂ ਦੀਆਂ ਜਿਹੜੀਆਂ ਸਰਵਿਸ ਸੀਗੀਆਂ ਸਾਈਬਰ ਲੈਵਲ ਤੇ ਵਰਕ ਕਰਦੀਆਂ ਉਹ ਉਹ ਖੜ ਗਈਆਂ ਇੱਕ ਤਰੀਕੇ ਦੇ।
ਹੂੰ ਹੂੰ ਹੂੰ
ਪਰ ਇਹ ਆਪਣੇ ਆਪ 'ਚ ਇਹਦੀਆਂ ਇੰਪਲੀਕੇਸ਼ਨਸ ਨੇ ਜਿਹੜੀਆਂ, ਜੇ ਇਹਨੂੰ ਸੋਚੀਏ, ਕਿਉਂਕਿ ਸਾਡਾ ਮਿਲਟਰੀ ਡਿਫੈਂਸ, ਸਾਡੇ ਰੋਕਟ, ਸਾਡੀਆਂ ਸੈਟਲਾਈਟਸ ਇਹਦੇ ਉੱਪਰ ਖੜੀਆਂ ਨੇ।
ਹੂੰ ਹੂੰ
ਜਿੰਨਾ ਜਿੰਨਾ ਇਸ ਕੰਪਿਊਟਰ Technology ਤੇ ਡਿਪੈਂਡੈਂਟ ਹੁੰਦੇ ਜਾ ਰਹੇ ਹਾਂ, ਸਾਡੀਆਂ ਪੁਰਾਣੀਆਂ ਸਕਿੱਲਸ ਖਤਮ ਹੁੰਦੀਆਂ ਜਾ ਰਹੀਆਂ ਨੇ।
ਹੂੰ ਜੀ।
ਇੱਕ ਬਹੁਤ ਵੱਡੀ ਗੱਲ ਹੈ ਨਾ ਕਿ ਜਿਹੜੀ ਮਾਡਰਨ ਜਨਰੇਸ਼ਨ ਹੈ ਉਹਦੇ ਉੱਪਰ ਤਾਂ ਮਤਲਬ ਉਹਨਾਂ ਕੋਲ ਤਾਂ ਸਕਿੱਲਸ ਹੀ ਨਹੀਂ ਉਸ ਤਰੀਕੇ ਦੀਆਂ ਹੈਗੀਆਂ ਕਿ ਜਿਹੜੀਆਂ ਸਰਵਾਈਵਲ ਸਕਿੱਲਸ ਨੇ। ਇਸ ਕਰਕੇ ਅਸੀਂ ਮਤਲਬ ਜਿੰਨੀ ਡਿਪੈਂਡੈਂਸ ਕਿਸੇ ਚੀਜ਼ ਤੇ ਵਧਾਉਂਦੇ ਜਾਂਦੇ ਹਾਂ, ਇਹ ਅੱਖਾਂ ਮੀਚ ਕੇ ਕਿ ਇਹ ਸੰਭਾਲ ਲੂ ਆਪੇ ਹੀ, ਜੇ ਉਹ 'ਚ ਸੰਭਾਲਣ ਦੀ ਸ਼ਕਤੀ ਨਹੀਂ ਹੈ ਤਾਂ ਬੜਾ ਝਟਕਾ ਲੱਗਦਾ ਇਸ ਗੱਲ ਦੇ ਨਾਲ।
ਹੂੰ
ਸੋ ਇਹ ਆਪਣੇ ਆਪ 'ਚ ਇੱਕ ਬੜਾ ਗੰਭੀਰ ਚੈਲੰਜ ਹੈ, ਮੈਨੂੰ ਲੱਗਦਾ ਕਿ ਇਹਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ।
ਹੂੰ ਕਹਿਣ ਦਾ ਭਾਵ ਕਿ ਭਾਰਤ ਦੇ ਵਿੱਚ ਵੀ ਵੱਡਾ ਅਸਰ ਵੇਖਣ ਨੂੰ ਮਿਲਿਆ, ਉਧਰ ਅਮਰੀਕਾ ਤੋਂ ਲੈ ਕੇ ਆਸਟ੍ਰੇਲੀਆ ਤੱਕ, ਖਾਸ ਕਰਕੇ ਏਅਰਲਾਈਨਸ ਜਿਹੜੇ ਵੱਡੀ ਗੱਲ ਹੈ ਕਿ ਉਹ ਜਿਹੜਾ ਮੁਸਾਫਰ ਸਫ਼ਰ ਜਿਹੜਾ ਉਹ ਸੀ ਸਾਰਾ ਉਹ ਵਿੱਚ ਵਿਚਾਲੇ ਖੜ ਗਿਆ। ਕਹਿਣ ਦਾ ਭਾਵ ਕਿ ਦੁਨੀਆ ਇੱਕ ਵਾਰ ਥੰਬ ਗਈ, ਭਾਵੇਂ ਕਿ ਅਸੀਂ ਅੱਧ ਅਸਮਾਨ ਤੇ ਉੱਡਣ ਦੀਆਂ ਉਡਾਰੀਆਂ ਦੇ ਵਿੱਚ ਆ, ਉੱਡਦੇ ਵੀ ਹਾਂ, ਪਰ ਅੱਜ ਦਾ ਦਿਨ ਇਹ ਸੀ ਕਿ ਇੱਕ ਬੜਾ ਸਵਾਲ ਵਾਲਾ ਪ੍ਰਸ਼ਨ ਜਿਹੜਾ ਚਿੰਨ੍ਹ ਖੜਾ ਹੋਇਆ।
ਸਟੈਂਡ
ਬੈਂਕਿੰਗ ਸੇਵਾਵਾਂ ਸਾਰੀਆਂ ਠੱਪ ਹੋ ਗਈਆਂ, ਨਾਲ ਸਿਹਤ ਸੇਵਾਵਾਂ। ਡਾਕਟਰ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਹਸਪਤਾਲਾਂ ਦੇ ਵਿੱਚ ਇਹ ਅਸਰ ਪਿਆ, ਹਸਪਤਾਲਾਂ ਤੱਕ, ਉਹਨੂੰ ਆਪਾਂ ਕਿਵੇਂ ਦੇਖਦੇ ਹਾਂ? ਉਧਰ ਫੌਜ ਤੱਕ ਇਹ ਅਸਰ, ਰਾਕਟ ਅਸੀਂ ਚਾੜ੍ਹੀ ਫਿਰਦੇ ਹਾਂ ਅੱਧ ਅਸਮਾਨ ਦੇ ਵਿੱਚ, ਬਹੁਤ ਕੁਝ ਅਸੀਂ ਆਪਣਾ ਆਪ ਉਹਨਾਂ ਨੂੰ ਦਿੱਤਾ ਹੋਇਆ ਅਜਿਹੀ Technology ਨੂੰ।
ਜੇਕਰ ਅਸੀਂ ਬਹੁਤ ਕੁਝ ਉਸ Technology ਨੂੰ ਦੇ ਚੁੱਕੇ ਹਾਂ ਤੇ ਜੇਕਰ ਉਹ Technology ਆਪਣੀ ਆਈ ਤੇ ਆ ਜਾਏ ਤਾਂ ਫਿਰ ਹਾਲਾਤ ਆਪਾਂ ਕਿਸ ਤਰ੍ਹਾਂ ਦੇ ਦੇਖ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ, ਅਸੀਂ ਬਹੁਤ ਮਤਲਬ ਜਿੱਧਰਲੇ ਪਾਸੇ ਨੂੰ ਅਸੀਂ ਜਾ ਰਹੇ ਹਾਂ, ਲਗਭਗ ਸਾਰੇ ਅਸੀਂ ਨੇਰੇ ਹਨੇਰੇ 'ਚ ਹੀ ਹਾਂ।
ਹੂੰ
ਆਰਟੀਫਿਸ਼ੀਅਲ ਇੰਟੈਲੀਜੈਂਸ ਡਿਵੈਲਪ ਹੋ ਰਹੀ ਹੈ ਬਹੁਤ ਜ਼ਿਆਦਾ। ਉਹਦਾ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਮਤਲਬ ਫਾਦਰ ਕਿਹਾ ਜਾ ਸਕਦਾ ਉਹਨੂੰ, ਜੈਫਰੀ ਹਿੰਟਨ, ਉਹਨੇ ਪਿਛਲੇ ਦਿਨੀ ਰਿਜ਼ਾਈਨ ਕਰਤਾ। ਉਹਨੇ ਰਿਜ਼ਾਈਨ ਇਸ ਕਰਕੇ ਕਰਿਆ, ਉਹ ਕਹਿੰਦਾ ਜਿਹੇ ਜਿਹੇ ਹੱਥਾਂ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਜਾ ਰਹੀ ਹੈ ਦੋ ਹਜ਼ਾਰ ਉਨੱਤੀ ਤੱਕ, ਦੂਰ ਦੀ ਗੱਲ ਨਹੀਂ ਉਹਨੇ ਕਹੀ, ਉਹ ਕਹਿੰਦਾ ਜਿਹੜੇ ਯੰਤਰ ਨੇ ਇੰਨੇ ਇੰਡੀਪੈਂਡੈਂਟ ਹੋ ਜਾਣਗੇ ਸੋਚਣ ਵਾਲੇ ਕਿ ਕਿਸੇ ਵੀ ਮਨੁੱਖੀ ਮਨ ਤੋਂ ਵੱਧ ਸੋਚ ਸਕਣਗੇ।
ਹੂੰ ਹੂੰ
ਐਕਟਿਵ ਚੱਲ ਪਏ, ਸਾਰੀ ਜਿਹੜੀ ਮੈਨਕਾਈਂਡ ਹੈ ਉਹਨੂੰ ਖਤਮ ਕਰ ਸਕਦੇ ਨੇ। ਔਰ ਇਸ ਕਰਕੇ ਉਹਨੇ ਬਹੁਤ ਹੀ ਮਤਲਬ ਨਿਰਾਸ਼, ਔਰ ਉਹਨੇ ਰਿਜ਼ਾਈਨ ਕਰਤਾ ਉਹਦੇ ਤੋਂ ਛੱਡ ਕੇ, ਉਹ ਮਤਲਬ ਡਰੇ ਹੋਏ ਨੇ, ਉਹਨੇ ਗੱਲ ਕਰੀ।
ਹੂੰ
ਸੋ ਇਸ ਤਰੀਕੇ ਨਾਲ ਅਸੀਂ Technology ਬਣਾ ਰਹੇ ਹਾਂ, ਜਿਸ ਤਰ੍ਹਾਂ ਅਸੀਂ ਡਿਪੈਂਡ ਉਹਦੇ ਤੇ ਹੋ ਰਹੇ ਹਾਂ, ਔਰ ਜਿਹੇ ਜਿਹੇ ਹੱਥਾਂ 'ਚ Technology ਹੈ।
ਹੂੰ ਹਾਂਜੀ ਹਾਂ।
Technology ਆਪਣੇ ਆਪ 'ਚ ਨਹੀਂ ਹੁੰਦੀ, ਗੱਲ ਇਹ ਕਿ ਉਹ ਹੱਥ ਕਿਹਦੇ ਵਿੱਚ ਹੈ, ਪਿਸਤੌਲ ਕਿਹਦੇ ਹੱਥ 'ਚ ਹੈ, ਤਲਵਾਰ ਕਿਹਦੇ ਹੱਥ 'ਚ ਹੈ।
ਹੂੰ
ਆਪਣੇ ਆਪ 'ਚ ਖਤਰਨਾਕ ਨਹੀਂ ਹੁੰਦਾ ਕੋਈ ਹਥਿਆਰ। ਪਰ ਅੱਜ ਦੀ ਡੇਟ ਦੇ ਵਿੱਚ ਜਿਸ ਤਰ੍ਹਾਂ ਇਹ ਹੋਈ ਹੈ ਆਊਟੇਜ ਗਲਤ, ਸਾਡੇ ਤਾਂ ਨਿਊਕਲੀਅਰ ਆਰਸੈਨਲ ਬਹੁਤ ਜ਼ਿਆਦਾ,
ਹੂੰ ਹੂੰ ਬਿਲਕੁਲ, ਵੱਡੀ ਗਿਣਤੀ ਜਿਹੜੇ ਦੇਸ਼ਾਂ ਦੇ ਕੋਲ ਨਿਊਕਲੀਅਰ ਭਰਿਆ ਪਿਆ ਪਰਮਾਣੂ ਬੰਬ, ਤੇ ਉਹਨਾਂ ਦੇ ਉਹ ਉਹਨਾਂ ਦੀ ਜਿਹੜੀ ਕਮਾਂਡ ਹੈ ਉਹ ਅਸੀਂ ਇੰਟਰਨੈਟ ਦੇ ਹਵਾਲੇ, ਅਜਿਹੀਆਂ ਸ਼ਕਤੀਆਂ ਦੇ ਹਵਾਲੇ ਖੁਦ ਕੀਤੀ ਹੋਈ ਦੁਨੀਆ ਦੇ ਵੱਡੇ ਵੱਡੇ ਦੇਸ਼ਾਂ ਨੇ।
ਮੰਨ ਲਓ ਫੰਕਸ਼ਨ ਕਰ ਜਵੇ, ਉਹੀ ਹੈ ਨਾ ਕਿ
ਜੀ।
ਮਤਲਬ ਕੁਝ ਵੀ ਹੋ ਸਕਦਾ, ਇੱਕ ਸੈਕਿੰਡ ਦੇ ਵਿੱਚ ਸਾਰੀ ਦੁਨੀਆ ਤਬਾਹ ਹੋ ਸਕਦੀ ਹੈ।
ਹੂੰ
ਮਤਲਬ ਇਸ ਪੋਜੀਸ਼ਨ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਲਗਭਗ। ਇੱਦਾਂ ਹੀ ਹਸਪਤਾਲਾਂ ਦਾ, ਮੰਨ ਲਓ ਕਿ ਆਈ ਸੀ ਯੂ ਬੰਦ ਹੋ ਜਾਣਗੇ, ਤੁਹਾਡਾ ਡਾਟਾ ਹੈ ਤੁਹਾਡਾ, ਮੰਨ ਲਓ ਤੁਹਾਡੀ ਬਾਡੀ ਦਾ ਤੁਹਾਨੂੰ ਕਿਹੜੀ ਦਵਾਈ ਦੇਣੀ ਹੈ, ਪ੍ਰਿਸਕ੍ਰਿਪਸ਼ਨ ਹੈ, ਹੋਰ ਹੈ, ਮੰਨ ਲਓ ਬਦਲ ਜਾਵੇ, ਕੁਝ ਕੋਈ ਵਾਇਰਸ ਆ ਜਾਵੇ, ਡਾਕਟਰ ਤੁਹਾਡੇ ਹੋਰ ਹੀ ਟੀਕੇ ਲਾ ਦੇਣ।
ਹੂੰ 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 ਜੀ
ਇੱਕ ਪਹਿਲਾਂ ਫਿਲਮ, ਇਹਦੇ ਤੇ ਕਾਫੀ ਫਿਲਮਾਂ ਵੀ ਬਣੀਆਂ ਨੇ, ਉਹਦੇ 'ਚ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਜੇ ਕੋਈ ਸ਼ਰਾਰਤ ਕਰਨੀ ਚਾਹੇ, ਤੁਹਾਡੇ ਬੈਂਕ ਅਕਾਊਂਟ ਖਾਲੀ ਹੋ ਹੀ ਜਾਂਦੇ ਨੇ, ਆਪਣੇ ਇੱਕ ਫੋਨ ਕਾਲ ਆਉਂਦੀ ਹੈ, ਹੋ ਜਾਂਦੇ ਆਪਣੇ ਸਾਹਮਣੇ ਹੀ ਹੈ।
ਹੂੰ ਜੀ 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 ਜੀ
ਸਾਈਬਰ ਕ੍ਰਾਈਮ ਕਿੰਨਾ ਵਧਿਆ ਹੋਇਆ।
ਹੂੰ ਹੂੰ
ਇਹ ਦੱਸ ਰਹੇ ਨੇ ਜਿਹੜੇ ਦੱਸਣ ਵਾਲੇ, ਇੱਕ ਡਾਰਕ ਵੈਬ ਇੰਟਰਨੈਟ ਤੋਂ ਪੈਰਲਲ ਇੱਕ ਇੰਟਰਨੈਟ ਹੈਗਾ ਜਿਹਦੇ ਕ੍ਰਾਈਮ ਹੀ ਹੁੰਦਾ ਹੈ ਸਾਰੇ ਦਾ ਸਾਰਾ।
ਹੂੰ
ਸੋ ਆਪ ਤੇ ਬੜੇ ਖਤਰਨਾਕ ਜਿਹੇ ਸਮਿਆਂ ਦੇ ਵਿੱਚ ਰਹਿ ਰਹੇ ਹਾਂ ਤੇ ਮਤਲਬ ਬੜਾ ਔਖਾ, ਬੜਾ ਮੁਸ਼ਕਲ ਕੰਮ ਮਤਲਬ ਹੁੰਦਾ ਜਾ ਰਿਹਾ।
ਹੂੰ ਠੀਕ। ਕਹਿੰਦਾ ਭਾਵ ਕਿ ਅੱਜ ਦੁਨੀਆ ਦਾ ਜਿਹੜੀ ਕਹਿੰਦਾ ਭਾਵ ਕਿ ਐਡਵਾਂਸ ਜਿਹੜਾ ਚਿਹਰਾ ਮੋਹਰਾ ਅਸੀਂ ਲੈ ਕੇ ਅੱਗੇ ਵਧ ਰਹੇ ਹਾਂ, ਤਾਂ ਉਹਦਾ ਇੱਕ ਜਿਹੜਾ ਸਾਡਾ ਭਰਮ ਸੀ ਉਹ ਦੂਰ ਹੋਇਆ। ਕਹਿੰਦਾ ਭਾਵ ਕਿ ਸਾਨੂੰ ਬੜਾ ਚੇਤਨ ਇਸ ਅਵਸਥਾ ਦੇ ਵਿੱਚ ਰਹਿਣ ਦੀ ਲੋੜ ਹੈ, ਜਿਹੜੀ ਇਹ Technology ਜਿਹੜੀ ਅੱਜ ਦੀ ਹੈ।
ਡਾਕਟਰ ਸਾਹਿਬ, ਇਹ ਤਾਂ ਦੇਖੋ ਦੋ ਧਾਰਾਵਾਂ ਸਾਡੇ ਪਹਿਲਾਂ ਤੋਂ ਹੀ ਚੱਲ ਰਹੀਆਂ ਨੇ ਅਸਲ ਦੇ ਵਿੱਚ, Science ਵੀ ਤੇ ਧਰਮ ਜਾਂ ਰੂਹਾਨੀਅਤ ਵੀ। ਅਸੀਂ ਕੁਦਰਤ ਤੇ ਆਪਣੇ ਆਪ ਨਾਲੋਂ ਟੁੱਟਦੇ ਜਾਂਦੇ ਹਾਂ ਜਿਉਂ-ਜਿਉਂ ਅਸੀਂ ਜ਼ਿਆਦਾ ਡਿਪੈਂਡ ਕਰ ਰਹੇ ਹਾਂ Technology ਦੇ ਉੱਪਰ, ਆਊਟਰ ਵਰਲਡ ਦੇ ਉੱਪਰ, ਜਿਹੜੀਆਂ ਅਸੀਂ ਸਾਧਨ ਕ੍ਰੀਏਟ ਕਰ ਲੈਂਦੇ ਹਾਂ।
ਹੂੰ ਜੀ।
ਚਾਹੇ ਉਹ ਸਾਧਨ ਛੋਟੇ ਸੀ, ਚਾਹੇ ਉਹ ਕਹਿ ਲਓ ਪਹਿਲਾਂ ਤੋਪਾਂ ਆਈਆਂ, ਫਿਰ ਉਸ ਤਰ੍ਹਾਂ ਦੇ ਆਏ, ਪਰ ਇਹਨਾਂ ਦੇ ਨਾਲ ਡਿਸਟਰਕਸ਼ਨ ਵਧੀ ਹੈ।
ਹੂੰ ਜੀ ਜੀ
ਅਮਰੀਕਾ ਦੀ ਜਿਹੜੀ ਡੋਮੀਨੈਂਸ ਅਸੀਂ ਅਮਰੀਕਾ ਦਾ ਡੰਕੇ ਵਜਾਉਂਦੀ ਹੈ ਸਾਰੀ ਦੁਨੀਆ, ਬੇਸਿਕਲੀ ਤਾਂ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਲੋਕਾਂ ਨੂੰ ਪੁੱਛੋ ਨਾ ਅਮਰੀਕਾ ਕੀ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਜਿੱਥੇ ਠੀਕ ਹੈ ਯਾਰ, ਜਿਸ ਬੰਦੇ ਨੇ ਐਟਮ ਬੰਬ ਬਣਾਏ ਸੀ ਓਪਨਹੀਮਰ ਨੇ, ਉਹ ਤਾਂ ਵਿਚਾਰਾ ਨਿਰਾਸ਼ਾ ਦੇ ਵਿੱਚ ਮਰਿਆ ਨਾ।
ਹੂੰ
ਉਹ ਸਾਇੰਟਿਸਟ ਤਾਂ ਫੌਜੀਆਂ ਨੇ ਯੂਜ਼ ਕਰ ਲਿਆ।
ਹੂੰ
ਉਹਦੀ ਜਿੰਨੀਆਂ ਬਾਇਓਗ੍ਰਾਫੀਜ਼ ਨੇ, ਜਿੰਨੀਆਂ ਫਿਲਮਾਂ ਬਣੀਆਂ ਨੇ, ਉਹ ਬਹੁਤ ਨਿਰਾਸ਼ ਸੀਗਾ ਉਹ। ਮਤਲਬ ਉਹ ਕਹਿੰਦਾ ਸੀ, ਮਤਲਬ ਉਹ ਬਾਅਦ ਦੇ ਵਿੱਚ ਉਹ ਸੰਸਕ੍ਰਿਤ ਸਿੱਖੀ ਉਹਨੇ, ਗੀਤਾ ਪੜ੍ਹਨ ਲੱਗ ਗਿਆ। ਮਤਲਬ ਉਹ ਕਹਿੰਦਾ ਸੀ I have become death, ਉਹ ਕਹਿੰਦਾ ਸੀ ਮੈਂ ਤਾਂ ਜਮਦੂਤ ਬਣ ਗਿਆ ਅਸਲ ਦੇ ਵਿੱਚ।
ਹੂੰ ਹੂੰ
ਉਹ ਜਿਹੜੀ ਮਿਹਨਤੀ ਹੈ, ਜਿਹੜੀ ਬੰਦੇ ਦੀ ਮਨੁੱਖਤਾ ਹੈ ਜਾਂ ਇਨਸਾਨੀਅਤ ਹੈ ਜਾਂ ਉਹਦੇ 'ਚ ਨੇਕੀ ਹੈ ਜਿਹੜੀ ਬਦੀ, ਉਹਦੇ ਉੱਪਰ ਡੋਮੀਨੇਟ ਕਰ ਜਾਂਦੀ। ਜਦੋਂ ਵੀ ਜਦੋਂ ਵੀ ਕਿਤੇ ਅਸੀਂ ਸੋ ਕਾਲਡ ਤਰੱਕੀ ਦੀਆਂ ਗੱਲਾਂ ਕਰਦੇ ਹਾਂ, ਉਹਦੇ 'ਚ ਇਹੀ ਆ ਸਾਡੇ ਸਾਹਮਣੇ ਹੋ ਰਿਹਾ।
ਹੂੰ
ਇੱਕ ਮੀਂਹ ਪਿਆ, ਮਤਲਬ ਵੀਹ ਪੁਲ ਗਿਰੇ ਹੋਏ ਨੇ ਹਿੰਦੁਸਤਾਨ 'ਚ, ਕਿਹਨੇ ਬਣਾਏ ਨੇ?
ਹੂੰ ਹੂੰ ਜੀ ਜੀ ਜੀ।
ਮਨੁੱਖ ਦਾ ਜਿਹੜਾ ਕਿਰਦਾਰ ਹੈ ਉਹਦੇ ਤੇ ਡਿਪੈਂਡ ਕਰੂਗੀ ਨਾ ਚੀਜ਼। ਸਾਧਨ ਅਸੀਂ ਬਣਾ, ਸਾਧਨਾਂ ਨੂੰ ਯੂਜ਼ ਕੌਣ ਕਰਦਾ, ਉਹਨੂੰ ਕਿੰਨੀ ਕੁ ਮੱਤ ਹੈ, ਉਹਨੂੰ ਕਿੰਨੀ ਕੁ ਅਕਲ ਹੈ, ਉਹ 'ਚ ਕਿੰਨੀ ਕੁ ਇਨਸਾਨੀਅਤ ਹੈ, ਉਹ ਕੈਸਾ ਬੰਦਾ ਹੈ, ਇਹਦੇ ਤੇ ਸਾਰੀ ਗੱਲ ਡਿਪੈਂਡ ਕਰਨੀ ਹੈ।
ਹੂੰ ਹੂੰ
ਰਾਜ ਭਾਗ ਹੈ ਜਿਹੜਾ ਸਾਰੇ ਦਾ ਸਾਰਾ ਲਗਭਗ ਵਰਲਡ ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ 'ਚ ਕੋਈ ਸਿਆਣਪ ਵਾਲੀ, ਕੋਈ ਅਕਲ ਵਾਲੀ, ਕੋਈ ਤਮੀਜ਼ ਵਾਲੀ, ਕੋਈ ਇਨਸਾਨੀਅਤ ਵਾਲੀ ਗੱਲ ਤਾਂ ਨਜ਼ਰ ਹੀ ਨਹੀਂ ਆ ਰਹੀ।
ਹੂੰ ਜੀ ਜੀ।
ਉਹ ਤਾਂ ਘੜੀ 'ਚ ਕੁਛ ਕਹਿੰਦੇ ਨੇ, ਘੜੀ 'ਚ ਕੁਛ ਬਦਲ ਜਾਂਦੇ ਨੇ ਸਾਰੇ। ਠੱਗੀ ਚੋਰੀ ਦੇ ਉੱਪਰ ਸਾਰਾ ਸਿਸਟਮ ਪਲਦਾ। ਉਹ ਤੁਸੀਂ ਇਹਨੂੰ ਕੌਣ ਕੰਪਨਸੇਟ ਕਰੂਗਾ?
ਹੂੰ
ਜਿਹੜੀਆਂ ਗੱਲਾਂ ਐਡੀ ਐਡੀ Technology ਦੀਆਂ ਫੜਾਂ ਮਾਰ ਕੇ ਸਾਨੂੰ ਦੱਸਿਆ ਗਿਆ ਵੀ ਕੋਈ ਚਿੰਤਾ ਨਾ ਕਰੋ ਫਲਾਂ, ਅੱਜ ਅੱਜ ਜਿਹੜੀ ਦੁਨੀਆ ਸਟੈਂਡ ਸਟਿਲ ਹੋ ਗਈ, ਜਿਹੜੇ ਕਿਸੇ ਲੋਕ ਨਹੀਂ ਪਹੁੰਚ ਸਕੇ ਕਿਤੇ, ਜਿੰਨੇ ਨੁਕਸਾਨ ਹੋਏ ਹੋਣਗੇ, ਕੌਣ ਇਹਦੀ ਭਰਪਾਈ ਕਰੂਗਾ?
ਹੂੰ ਹੂੰ ਜੀ ਬਿਲਕੁਲ ਬਿਲਕੁਲ। ਹਾਲੇ ਖਤਰਾ ਯਾਨੀ ਕਿ ਟਲਿਆ ਨਹੀਂ, ਕਹਿਣ ਦਾ ਭਾਵ ਕਿ ਉਹ ਬੰਨ ਹਾਲੇ ਵੱਜਿਆ ਨਹੀਂ, ਕਿਸੇ ਵੇਲੇ ਵੀ ਹਾਲਾਤ।
ਅਜੇ ਉਹ ਅਜੇ ਉਹ ਲੱਭ ਨਹੀਂ ਸਕੇ ਕਿ ਨੁਕਸ ਕਿੱਥੇ ਹੈ ਅਸਲ ਦੇ ਵਿੱਚ, ਆਖਰ ਕੀ ਹੋਇਆ ਐਸਾ।
ਜੀ। ਹੂੰ
ਉਹ ਕਹਿੰਦੇ ਜੀ ਕੁਝ ਹੋ ਗਿਆ, ਅਸੀਂ ਹੁਣ ਲੱਭ ਰਹੇ ਹਾਂ।
ਹੂੰ ਹੂੰ
ਉਹ ਮਤਲਬ ਜੇ ਪੂਰਾ ਜਿਸ ਤਰ੍ਹਾਂ ਬਿਮਾਰੀ ਦਾ ਆਪਾਂ ਟੈਸਟ ਕਰਦੇ ਹਾਂ ਨਾ ਵੀ ਪੇਨ ਤਾਂ ਹੋ ਹੀ ਜਾ ਰਹੀ ਹੈ, ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੇ ਗੜਬੜ ਕੀ ਹੋ ਗਈ ਹੈ, ਵੀ ਇਹ ਬਲੱਡ ਪ੍ਰੈਸ਼ਰ ਹੈ ਕੀ ਹੈ, ਮਤਲਬ ਕਿੱਥੇ ਕੀ ਵਧਿਆ ਕੀ ਘਟਿਆ, ਅਜੇ ਉਹਨਾਂ ਦੇ ਬਸ
ਹੂੰ ਹੂੰ। ਖੈਰ ਮੁੱਢਲੇ ਖੈਰ ਮੁੱਢਲੇ ਹਾਲਾਤ ਦੇ ਵਿੱਚ ਜਦੋਂ ਕੋਈ ਵੀ ਅਜਿਹਾ ਖਤਰੇ ਦਾ ਦੌਰ ਆਉਂਦਾ ਤਾਂ ਹਰੇਕ ਦੇਸ਼ ਦਾ ਫਰਜ਼ ਵੀ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਨੂੰ ਇੱਕ ਭਰੋਸਾ ਵੀ ਦੇਣਾ ਕਿ ਹਾਲਾਤ ਨਾਰਮਲੀ ਬਣ ਰਹੇ ਨੇ, ਠੀਕ ਹੈ ਮਸਲਾ।
ਪੈਨਿਕ ਨਹੀਂ ਤਾਂ ਜ਼ਿਆਦਾ ਫੈਲ ਜਾਂਦੀ ਹੈ। ਇਹ ਤਾਂ ਠੀਕ ਹੈ ਗੱਲ।
ਹਾਂ ਜੀ ਜੀ। ਪਰ ਵੇਖਣ ਵਾਲੀ ਗੱਲ ਹੈ ਕਿ ਜੇਕਰ ਅੱਜ ਇਹ ਜਹਾਜ਼ ਰੁਕ ਰੁਕ ਰਹੇ ਨੇ, ਬੈਂਕਾਂ ਜਿਹੜੀਆਂ ਠੱਪ ਹੋ ਰਹੀਆਂ ਨੇ, ਸਾਡੀ ਜਿਹੜੀ ਸਿਹਤ ਸੇਵਾਵਾਂ ਦਾ ਜਿਹੜਾ ਹਾਲ ਉਹ ਇੱਕ ਘਿਰ ਰਿਹਾ ਅਜਿਹੀ ਹਾਲਾਤ ਦੇ ਵਿੱਚ, ਕਿਰਫਤ ਦੇ ਵਿੱਚ, ਤਾਂ ਅਗਲੇ ਸਮੇਂ ਜੇਕਰ ਅੱਜ ਛੋਟੀ ਜਿਹੀ ਗੱਲ ਹੈ, ਅੱਜ ਕਹਿ ਆਪਾਂ ਸਾਡੇ ਇਹ ਜਿਹੜੇ ਕਹਿ ਰਹੇ ਨੇ ਕਿ ਗੱਲ ਮਸਲਾ ਛੋਟਾ ਜਿਹਾ, ਕੋਈ ਬਟਨ ਭੁੱਲ ਭੁਲੇਖੇ ਸ਼ਾਇਦ ਦੱਬਿਆ ਗਿਆ ਜਾਂ ਕੋਈ ਵਿੱਚ ਮੰਨ ਲਓ ਕੋਈ ਕੋਈ ਹੋਰ ਕੋਈ ਡਾਊਨਲੋਡ ਕਰ ਰਹੇ ਹੋਣਗੇ, ਕੋਈ ਤਜਰਬਾ ਵੀ ਕਰ ਰਹੇ ਹੋਣਗੇ। ਪਰ ਜੇਕਰ ਇਹ ਇਸ ਤੋਂ ਦੁੱਗਣਾ ਤਿਗਣਾ ਅਜਿਹਾ ਅਵਸਥਾ ਬਣ ਕੇ ਸਾਹਮਣੇ ਆ ਜਾਏ ਦੁਨੀਆ ਦੇ, ਤਾਂ ਆਪਾਂ ਉਸ ਨੂੰ ਡਾਕਟਰ ਸਾਹਿਬ ਕਿਵੇਂ ਭਾਂਪ ਸਕਦੇ ਹਾਂ ਉਹ ਹਾਲਾਤ?
ਇਹ ਜੀ ਬੜੀ ਖਤਰਨਾਕ ਹਾਲਾਤ ਹੈ। ਦੇਖੋ, ਪਿੱਛੇ ਆਪਾਂ ਦੇਖਿਆ ਰੌਲਾ ਪੈਂਦਾ ਰਿਹਾ ਔਰ ਹੁਣ ਤਾਂ ਇਹਦੇ ਬਾਰੇ ਹੋਰ ਬੜੀਆਂ ਡਰਾਉਣੀਆਂ ਰਿਪੋਰਟਾਂ ਆ ਰਹੀਆਂ ਨੇ।
ਹੂੰ
ਜਿਹੜਾ ਬਾਇਓਲੋਜੀ ਦੇ ਵਿੱਚ ਜਿਹੜੀ ਰਿਸਰਚ ਹੋ ਰਹੀ ਸੀ, ਮਨੁੱਖੀ ਸਰੀਰਾਂ ਤੇ ਜਿਹੜੀ ਰਿਸਰਚ ਹੋ ਰਹੀ ਸੀ, ਬਿਮਾਰੀਆਂ ਤੇ ਜਿਹੜੀ ਰਿਸਰਚ ਹੋ ਰਹੀ ਸੀ, ਉਹਦੇ ਵਿੱਚ ਕੋਈ ਉਹ ਕਹਿੰਦੇ ਜੀ ਜੈਨੇਟਿਕ ਐਕਸੀਡੈਂਟ ਹੋ ਗਿਆ ਤੇ ਇੱਕ ਲੈਬ ਦੇ ਵਿੱਚੋਂ ਕੋਈ ਵਾਇਰਸ ਐਸਕੇਪ ਕਰ ਗਿਆ, ਉਹਦੇ ਨਾਲ ਕਰੋਨਾ ਸ਼ੁਰੂ ਹੋ ਗਿਆ, ਕੋਵਿਡ ਨਾਈਨਟੀਨ ਜਿਹਨੂੰ ਕਿਹਾ।
ਹੂੰ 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 ਜੀ।
ਔਰ ਉਹਦੇ ਉੱਪਰ ਬੜਾ ਸਾਰਾ ਬਿਜ਼ਨਸ ਪਲਿਆ, ਉਹਦੇ ਉੱਪਰ ਵੈਕਸੀਨੇਸ਼ਨਸ ਜਿਹੜੀ ਹੋਈ, ਵੈਕਸੀਨ ਜਿਹੜੀਆਂ ਬਣਾਈਆਂ ਗਈਆਂ, ਉਹ ਟੈਸਟਡ ਨਹੀਂ ਸੀ। ਪਰ ਹੁਣ ਦਾ ਰਿਜ਼ਲਟ ਇਹ ਨਿਕਲ ਰਿਹਾ ਵੀ ਯੰਗ ਹਾਰਟ ਅਟੈਕ ਬਹੁਤ ਹੋ ਰਹੇ ਨੇ, ਦੁਨੀਆ ਪੱਧਰ ਦੇ ਉੱਪਰ ਹੈਲਥ ਦੇ ਉੱਪਰ ਬੜਾ ਇੰਪੈਕਟ ਪਿਆ ਉਹਦਾ।
ਹੂੰ
ਕੋਈ ਓਨ ਕਰਨ ਨੂੰ ਤਿਆਰ ਨਹੀਂ ਹੈ ਉਹਨੂੰ, ਪਰ ਕੋਈ ਅੱਜ ਵੀ ਇਹ ਦੱਸਣ ਨੂੰ ਤਿਆਰ ਨਹੀਂ ਵੀ ਕੋਵਿਡ ਸੀਗਾ ਸੱਚੀ ਹੋਈ ਜਾਂ ਉਹ ਕ੍ਰੀਏਟ ਕੀਤਾ ਗਿਆ ਸੀ।
ਹੂੰ
ਸਾਰੀ ਦੁਨੀਆ ਸਟੈਂਡ ਸਟਿਲ ਹੋਈ ਰਹੀ ਲਗਭਗ ਸਾਲ ਦੇ ਲਗਭਗ, ਪਰ ਕਿੰਨੇ ਹੀ ਲੋਕ ਮਰ ਗਏ ਇਸ ਗੱਲ ਦੇ ਵਿੱਚ, ਹਸਪਤਾਲਾਂ 'ਚ ਗਏ ਤਾਂ ਵਾਪਸ ਹੀ ਨਹੀਂ ਆਏ ਉਹ।
ਹੂੰ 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 ਜੀ।
ਇਹ ਸਾਡਾ ਜੀ Technology ਦੇ ਉੱਪਰ ਅਸੀਂ ਅੱਖਾਂ ਮੀਚ ਕੇ ਫਿਰ ਕਿਉਂ ਇਹਦਾ ਇੰਨਾ ਭਰੋਸਾ ਕਰ ਰਹੇ ਹਾਂ?
ਹੂੰ
ਜਿਹੜਾ ਕੰਟੈਂਟ ਅੱਜ ਵੀ ਇਹਨਾਂ ਨੇ ਜਿਹੜਾ ਕਹਿੰਦੇ ਇਹ ਕੰਟੈਂਟ ਅਪਲੋਡ ਕੀਤਾ ਜਿਹੜਾ ਕਲਾਊਡ ਆਊਟੇਜ ਦੇ ਵਿੱਚ, ਉਹਨੂੰ ਟੈਸਟ ਕਿਉਂ ਨਹੀਂ ਕੀਤਾ ਗਿਆ ਪਹਿਲਾਂ?
ਹੂੰ
ਜਿਹੜੀਆਂ ਜਿਹੜੀਆਂ ਉਹ ਵੈਕਸੀਨੇਸ਼ਨ ਦਾ ਵੀ ਇਹੀ ਸੀਗਾ ਨਾ ਕਿ ਤੁਸੀਂ ਖੁਦ ਤਾਂ ਟੈਸਟ ਨਹੀਂ ਕਰੀਆਂ ਉਹ।
ਇੱਕ ਸਵਾਲ ਵਾ। ਹੂੰ
ਇਹਦਾ ਮਤਲਬ ਬਾਕੀ ਲੋਕਾਂ ਨੂੰ ਤੁਸੀਂ ਗਿਨੀ ਪਿਗ ਸਮਝਿਆ ਹੋਇਆ, ਉਹਨਾਂ ਤੇ ਐਕਸਪੈਰੀਮੈਂਟ ਕਰ ਰਹੇ ਹੋ ਤੁਸੀਂ ਇਹ ਸਾਰਾ।
ਹੂੰ
ਇਹ ਅੱਜ ਵੀ ਉਹੀ ਹੋਇਆ ਕਿ ਜੇ ਤੁਸੀਂ ਕੰਟੈਂਟ ਕ੍ਰੀਏਟ ਕੀਤਾ ਹੈ ਕੋਈ, ਤੁਸੀਂ ਉਹਨੂੰ ਅਪਲੋਡ ਕਰਨ ਲੱਗੇ ਹੋਏ ਹੋ, ਤੁਸੀਂ ਉਹਨੂੰ ਯੂਜ਼ ਕਰਕੇ ਕਿਉਂ ਨਹੀਂ ਦੇਖਿਆ ਪਹਿਲਾਂ,
ਹੂੰ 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 ਜੀ ਬਿਲਕੁਲ, ਇਹ ਦੋਨੇ ਵੱਡੇ ਸਵਾਲ ਨੇ ਜਿਹੜੇ ਇਹ ਇਸ ਵੇਲੇ ਦੁਨੀਆ ਦੇ ਸਾਹਮਣੇ।
ਹਨਾ? ਮਤਲਬ Science ਦੇ ਉੱਪਰ ਜਿਹੜਾ ਅੱਖਾਂ ਮੀਚ ਕੇ ਭਰੋਸਾ ਕੀਤਾ, ਮਤਲਬ ਪਹਿਲਾਂ ਤਾਂ ਚਲੋ ਧਰਮ ਦਾ ਹੁੰਦਾ ਸੀ, ਧਰਮ ਦੇ ਵਿੱਚ ਵੀ ਉਹੋ ਜਿਹਾ ਹੀ ਹਾਲ ਸੀਗਾ, Science ਵੀ ਧਰਮ ਬਣ ਗਈ ਹੈ ਕਿ ਅੱਖਾਂ ਮੀਚ ਕੇ ਬਲਾਈਂਡ ਫੇਥ ਤੁਸੀਂ ਕਰੋ, ਉਹ ਚੀਜ਼ ਤੁਸੀਂ ਲੈ ਲਓ।
ਜੀ।
ਹੁਣ ਦੇਖੋ ਨਾ ਆਪਣੇ ਆ ਜੋ ਕੁਛ ਆਲੇ ਦੁਆਲੇ ਹੋ ਰਿਹਾ, ਮਤਲਬ ਆਪਾਂ ਪ੍ਰੋਗਰਾਮ ਦੇਖਣ ਲੱਗਦੇ ਹਾਂ, ਐਡਵਰਟਾਈਜ਼ਮੈਂਟ ਤੇ ਐਡਵਰਟਾਈਜ਼ਮੈਂਟ ਹੈ, ਫਿਰ ਨਾਲ ਹੀ ਲਿਖਿਆ ਹੁੰਦਾ if you want to go ad free ਤਾਂ ਤੁਸੀਂ ਮਤਲਬ ਇੰਨੇ ਪੈਸੇ ਜਮ੍ਹਾਂ ਕਰਾਓ।
ਹੂੰ ਹੂੰ
ਤੁਸੀਂ ਦੇਖੋ ਨਾ ਕਿ ਵੀ ਜੇ ਤੁਸੀਂ ਨਿਊ Science ਆਪੇ ਹੀ ਕ੍ਰੀਏਟ ਕਰ ਰਹੇ ਨੇ ਬੰਦੇ, ਤੁਹਾਡੇ ਘਰ ਆ ਕੇ ਅੱਗੇ ਬੱਕਰੇ ਬੁਲਾਉਣ ਲੱਗ ਜਾਵੇ ਕੋਈ, ਤੁਹਾਨੂੰ ਕਹੇ ਵੀ ਜੇ ਤੁਸੀਂ ਚਾਹੁੰਦੇ ਹੋ ਬੱਕਰੇ ਨਾ ਬੁਲਾਏ ਜਾਣ, ਸਰਪੰਚ ਨਾਲ ਆਇਆ ਹੋਵੇ, ਉਹ ਕਹੇ ਵੀ ਐਂ ਕਰੋ ਫਿਰ ਤੁਸੀਂ ਸਾਡੇ ਮੈਂਬਰ ਬਣ ਜਾਓ ਸੁਸਾਇਟੀ ਦੇ ਤੇ ਇੰਨੀ ਫੀਸ ਦਿਆ ਕਰੋ ਮਹੀਨੇ ਬਾਅਦ, ਮਤਲਬ ਹਫ਼ਤਾ ਵਸੂਲੀ ਹੋਈ ਹੋ ਗਈ ਨਾ।
ਹੂੰ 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 ਜੀ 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 ਬਿਲਕੁਲ।
ਇਹ ਇੱਕ ਕਿਸਮ ਦੀ ਮੇਰਾ ਖਿਆਲ ਹੈ ਜਿਹੜੀ ਸਾਈਬਰ ਗੁੰਡਾਗਰਦੀ ਹੈ, ਇਹ ਬਹੁਤ ਐਕਸਟਰੀਮ ਤੱਕ ਜਾ ਚੁੱਕੀ ਹੈ ਔਰ ਬਹੁਤ ਕੰਪੀਟੀਸ਼ਨ ਹੈ ਇਹਨਾਂ ਦੇ ਵਿੱਚ। ਮੈਕ ਵਾਲਿਆਂ ਦਾ ਨਹੀਂ ਹੋਇਆ, ਲਿਨਕਸ ਵਾਲਿਆਂ ਦਾ ਨਹੀਂ ਹੋਇਆ, ਸਿਰਫ Microsoft ਦਾ ਹੋਇਆ ਜੀ। ਪਰ Microsoft ਤੇ ਪਹਿਲਾਂ ਵੀ ਦੋਸ਼ ਲੱਗਦੇ ਰਹੇ ਨੇ ਬਿਲ ਗੇਟਸ ਦੇ ਉੱਪਰ ਕਿ ਉਹਨੇ ਪਹਿਲਾਂ ਵੀ ਜਿਹੜੀਆਂ ਉਹਦੀਆਂ ਬਿਜ਼ਨਸ ਪ੍ਰੈਕਟਿਸ ਉਹਦੇ ਮੁਕੱਦਮਾ ਵੀ ਚੱਲਿਆ ਸੀ ਯੂ ਐਸ ਏ ਦੇ ਵਿੱਚ।
ਹੂੰ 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 ਹੂੰ
ਸੋ ਇਹ ਮਤਲਬ ਇਹ ਵੀ Technology ਦੀ ਕੋਈ ਮੋਰੈਲਿਟੀ ਨਹੀਂ ਹੈ, ਨੈਤਿਕਤਾ ਨਹੀਂ ਹੈ।
ਹੂੰ ਜੀ ਜੀ
ਜਿਹਦੇ ਵੀ ਹੱਥ ਚਲੀ ਜਾਊਗੀ, ਉਹਦਾ ਮਿਸਯੂਜ਼ ਹੋਣ ਦੀ ਪੋਸੀਬਿਲਿਟੀ ਬਹੁਤ ਜ਼ਿਆਦਾ ਹੈ।
ਹੂੰ ਹੂੰ ਹੂੰ
ਕਰਕੇ ਸਾਰੀ ਦੁਨੀਆ ਨੂੰ, ਹਰ ਇੱਕ ਇਨਸਾਨ ਨੂੰ ਜਾਗਣਾ ਚਾਹੀਦਾ ਹੈ ਕਿ ਉਹ ਅੱਖਾਂ ਮੀਚ ਕੇ ਡਿਪੈਂਡ ਨਾ ਕਰੇ। ਜਦੋਂ ਅਸੀਂ ਕਿਸੇ ਚੀਜ਼ ਤੇ ਡਿਪੈਂਡ ਕਰਨ ਲੱਗ ਗਏ, ਡਿਪੈਂਡੈਂਸ ਦਾ ਮਤਲਬ ਹੈ ਲਾਸ ਆਫ ਇੰਡੀਪੈਂਡੈਂਸ।
ਹੂੰ
ਜਿਸ ਤਰ੍ਹਾਂ ਅਸੀਂ ਨਸ਼ੇ ਤੇ ਲੱਗ ਜਾਂਦੇ ਹਾਂ, ਸਾਡਾ ਸਰੀਰ ਨਸ਼ੇ ਦਾ ਗੁਲਾਮ ਬਣ ਜਾਂਦਾ, ਉਵੇਂ ਸਾਡਾ ਮਨ ਹੈ ਜਿਹੜਾ ਇਹਨਾਂ ਚੀਜ਼ਾਂ ਦਾ ਗੁਲਾਮ ਬਣ ਜਾਂਦਾ ਹੈ।
ਹੂੰ ਜੀ
ਜਿਹੜਾ ਨੇ ਪੈਦਾ ਕੀਤਾ ਹੈ, ਉਹ ਇਹਨਾਂ ਚੀਜ਼ਾਂ ਤੋਂ ਵੱਡਾ ਹੈ, ਉਹਦੀ ਚੇਤਨਾ ਵੱਡੀ ਹੈ, ਉਹਨੂੰ ਆਪਣੇ ਆਪਣੇ ਤੌਰ ਤੇ ਚੇਤਨ ਹੋਣਾ ਚਾਹੀਦਾ ਹੈ।
ਹੂੰ
ਅੱਖਾਂ ਮੀਚ ਕੇ ਭਰੋਸਾ ਨਹੀਂ ਕਰਿਆ ਜਾ ਸਕਦਾ।
ਹੂੰ ਜੀ ਬਿਲਕੁਲ ਬਿਲਕੁਲ। ਇਹ ਦੁਨੀਆ ਨੂੰ ਵੀ ਹੁਣ ਨਿੱਠ ਬੈਠ ਕੇ ਵਿਚਾਰਨ ਦੀ ਲੋੜ ਹੈ ਇਸ ਸਾਰੇ ਮਾਮਲੇ ਦੇ ਵਿੱਚ।
ਬਿਲਕੁਲ
ਜਿਹੜਾ ਅੱਜ ਭਰਮ ਦੁਨੀਆ ਦਾ ਨਿਕਲਿਆ, ਇਹਦੇ ਤੋਂ ਅੱਗੇ ਅਜਿਹਾ ਜਿਹੜਾ ਮਾਹੌਲ ਸਾਹਮਣੇ ਨਾ ਆਏ। ਬਿਲਕੁਲ
ਜੀ, ਬਿਲਕੁਲ।
ਸੋ ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਨੇ ਜਿਹੜਾ ਅੱਜ ਕਹਿੰਦਾ ਭਾਵ ਕਿ Microsoft ਦੇ ਸਰਵਰ ਨਾਲ ਜੁੜਿਆ ਮਾਮਲਾ, ਤਕਨੀਕੀ ਕਹਿੰਦਾ ਭਾਵ ਕਿ Technology ਦਾ ਜਿਹੜਾ ਅਸਰ ਦੁਨੀਆ ਨੇ ਅੱਜ ਦੇਖਿਆ, ਜਾਂ ਜਿੱਥੋਂ ਦੁਨੀਆ ਅੱਜ ਇੱਕ ਵਾਰ ਥੰਬੀ, ਜਿਹੜਾ ਇੱਕ ਨਵੀਂ ਤਰ੍ਹਾਂ ਦਾ ਮਾਹੌਲ ਪਹਿਲੀ ਵਾਰ ਸਾਹਮਣੇ ਆਇਆ, ਕਹਿੰਦਾ ਭਾਵ ਕਿ ਦੁਨੀਆ ਦਾ ਉਹ Technology ਦਾ ਮਾਣ ਉਹ ਵੀ ਅੱਜ ਇੱਕ ਵਾਰ ਟੁੱਟਿਆ। ਇਸ ਸਾਰੇ ਮਾਮਲੇ ਉੱਤੇ ਦੇ ਜਿਹੜੇ ਵੱਖ-ਵੱਖ ਪੱਖ ਰਹੇ, ਜਿਹੜੇ ਪਹਿਲੂ ਰਹੇ ਕਿ ਹੁਣ ਦੁਨੀਆ ਨੂੰ ਅੱਗੇ ਕੀ ਸੋਚਣ ਵਿਚਾਰਨ ਦੀ ਲੋੜ ਹੈ, ਕਿਹੜਾ ਸਬਕ ਸਿੱਖਣ ਦੀ ਲੋੜ ਹੈ, ਇਹ ਸਾਰੇ ਜਿਹੜੇ ਮਾਮਲੇ ਸਾਡੇ ਨਾਲ ਵਿਸਤਾਰ ਨਾਲ ਖੋਲ੍ਹੇ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਅੱਜ ਇਹ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
E-Mission Punjabi.